ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਤੁਹਾਡੇ ਲਈ ਤਿੰਨ ਟ੍ਰਿਕ ਲੈ ਕੇ ਆਇਆ। ਸਭ ਤੋਂ ਪਹਿਲੀ ਟ੍ਰਿਕ ਹੈ ਕਿ ਲਸਣ ਨੂੰ ਛਿੱਲਣਾ ਹੁਣ ਹੋਵੇਗਾ ਆਸਾਨ। ਲਸਣ ਛਿੱਲਣਾ ਬਹੁਤ ਹੀ ਔਖਾ ਲੱਗਦਾ ਕਿਉਂਕਿ ਟਾਈਮ ਵੀ ਬਹੁਤ ਜ਼ਿਆਦਾ ਲੈਂਦਾ ਹੈ। ਹੁਣ ਇਸ ਦੇ ਲਈ ਤੁਸੀਂ ਕੀ ਕਰਨਾ, ਤਿੰਨ ਤੋਂ ਚਾਰ ਜਿੰਨੇ ਵੀ ਗੰਢੇ ਤੁਸੀਂ ਲੈਣੇ ਆ ਲੈ ਲੈਣੇ ਆ ਤੇ ਉਸ ਦੀ ਇਕੱਲੀ ਇਕੱਲੀ ਤੁਰੀ ਕਰ ਲੈਣੀ ਆ ਤੇ ਉਸ ਨੂੰ ਹੈ ਚੰਗੀ ਤਰ੍ਹਾਂ ਹੱਥ ਨਾਲ ਮਸ ਕੇ ਇਕੱਲੀ ਇਕੱਲੀ ਤੁਰੀ ਕਰਨ ਤੋਂ ਬਾਅਦ ਇੱਕ ਤੁਸੀਂ ਲੈਣਾ ਮੋਮ ਜਾਮੇ ਦਾ ਲਿਫਾਫਾ, ਉਸ ਦੇ ਵਿੱਚ ਪਾ ਦੇਣਾ ਲਸਣ। ਫਿਰ ਤੁਸੀਂ ਲੈਣਾ ਡਾਟਰ, ਡਾਟਰ ਦੇ ਨਾਲ ਉੱਪਰੋਂ ਹਲਕਾ ਹਲਕਾ ਜਿਹਾ ਸਾਈਡਾਂ ਤੇ ਮਲ ਦਿਓ, ਨਹੀਂ ਤੇ ਤੁਸੀਂ ਪੂਣੀ ਨਾਲ ਵੀ ਇਸ ਤਰ੍ਹਾਂ ਸਾਈਡਾਂ ਤੋਂ ਕੁੱਟ-ਕੁੱਟ ਕੇ ਜਿਵੇਂ ਥੋੜ੍ਹਾ ਹਲਕਾ ਹਲਕਾ ਜਿਹਾ ਬਸ ਕੁੱਟਣਾ, ਜ਼ਿਆਦਾ ਨਹੀਂ ਕੁੱਟਣਾਗਾ। ਮੈਂ ਇੱਥੇ ਚਾਰਜਰ ਨਾਲ ਤੁਹਾਨੂੰ ਕਰਕੇ ਦਿਖਾਉਣੀ ਹੈ, ਬਸ ਪੋਲਾ ਪੋਲਾ ਜਿਹਾ ਮਸਲੀ ਜਾਣਾ ਹੈ। ਮਸਲਣ ਤੋਂ ਬਾਅਦ ਤੁਸੀਂ ਥੋੜ੍ਹਾ ਜਿਹਾ ਹੱਥ ਨਾਲ ਵੀ ਇਸ ਨੂੰ ਚੰਗੀ ਤਰ੍ਹਾਂ ਮਸਲ ਸਕਦੇ ਹੋ। ਇਸ ਦੇ ਨਾਲ ਐ ਹੁੰਦਾ ਕਿ ਛਿਲਕੇ ਜਿਹੜੇ ਉੱਪਰ ਥੋੜ੍ਹੇ ਬਹੁਤੇ ਨੇ ਉਹ ਵੀ ਨਿਕਲ ਜਾਂਦੇ ਨੇ। ਲਓ ਦੋਸਤੋ, ਹੁਣ ਤੁਹਾਨੂੰ ਬਾਹਰ ਕੱਢ ਕੇ ਦਿਖਾਉਣੇ ਆ ਵੀ ਇਹ ਇਕੱਲੀ ਇਕੱਲੀ ਤੁਰੀ ਹੋ ਜਾਏਗੀ। ਛਿਲਕੇ ਜਿਹੜੇ ਸਾਈਡ ਤੇ ਦੇਖੋ, ਸਾਈਡਾਂ ਤੇ ਸਾਰੇ ਛਿਲਕੇ ਨੇ ਤੇ ਤੁਰੀ ਇਕੱਲੀ ਇਕੱਲੀ ਆ। ਲਓ ਦੋਸਤੋ, ਦੇਖੋ ਕਿਤੇ ਵੀ ਇੱਕ ਵੀ ਛਿਲਕਾ ਤੁਰੀ ਦੇ ਉੱਪਰ ਨਹੀਂ ਲੱਗਿਆਗਾ। ਤੇ ਵੀਡੀਓ ਕਿਵੇਂ ਦੀ ਲੱਗੀ ਇਹ ਵੀ ਕਮੈਂਟ ਕਰਕੇ ਦੱਸਿਓ ਜੀ, ਤੇ ਅਜਿਹੀਆਂ ਵੀਡੀਓ ਦੇਖਣ ਲਈ ਸਾਡੇ ਪੇਜ ਨੂੰ ਫੋਲੋ ਕਰੋ ਜੀ। ਹੁਣ ਦੋਸਤੋ ਤੁਹਾਨੂੰ ਦੂਜੀ ਟ੍ਰਿਕ ਦੱਸਦੇ ਹਾਂ, ਉਸ ਦੇ ਵਿੱਚ ਤੁਹਾਨੂੰ ਸਿਖਾਉਣੇ ਆ ਚੀਕੂ ਛਿੱਲਣਾ। ਚੀਕੂ ਛਿੱਲਣ ਤੇ ਵੀ ਟਾਈਮ ਲੱਗਦਾ ਹੈ, ਟਾਈਮ ਤੇ ਘੱਟ ਲੱਗਦਾ ਕਿਉਂਕਿ ਛਿਲਕਿਆਂ ਦੇ ਨਾਲ ਕਿੰਨਾ ਵਿੱਚ ਚੀਕੂ ਵੇਸਟ ਹੋ ਜਾਂਦਾ ਹੈ। ਉਸ ਦੇ ਲਈ ਤੁਸੀਂ ਕੀ ਕਰਨਾ ਕਿ ਚੀਕੂ ਦੇ ਕਰ ਦੇਣੇ ਚਾਰ ਹਿੱਸੇ ਤੇ ਚਮਚ ਦੀ ਮਦਦ ਦੇ ਨਾਲ ਵਿੱਚੋਂ ਹਿੱਸਾ ਉਸ ਦਾ ਨਿਕਾਲ ਲੈਣਾ ਹੈ ਤਾਂ ਜੋ ਛਿਲਕਿਆਂ ਦੇ ਉੱਪਰ ਬਿਲਕੁਲ ਵੀ ਚੀਕੂ ਨਾ ਰਵੇ। ਹੱਥ ਨਾਲ ਆਪਾਂ ਛਿੱਲਦੇ ਹਾਂ ਤਾਂ ਛਿਲਕਿਆਂ ਦੇ ਨਾਲ ਚੀਕੂ ਵੀ ਵੇਸਟ ਜਾਂਦਾ ਹੈ। ਦੋਸਤੋ, ਅਜਿਹੀਆਂ ਵੀਡੀਓ ਦੇਖਣ ਲਈ ਸਾਡੇ ਪੇਜ ਨੂੰ ਫੋਲੋ ਕਰੋ ਤੇ ਇਹ ਟ੍ਰਿਕ ਕਿਵੇਂ ਦੀ ਲੱਗੀ ਇਹ ਵੀ ਕਮੈਂਟ ਕਰਕੇ ਦੱਸਿਓ ਜੀ। ਹੁਣ ਦੋਸਤੋ ਤੁਹਾਡੇ ਲਈ ਲੈ ਕੇ ਲਾਸਟ ਟ੍ਰਿਕ, ਇਸ ਦੇ ਲਈ ਤੁਸੀਂ ਕੀ ਕਰਨਾ ਕਿ ਇੱਕ ਲੈਣੀ ਹੈ ਕੜਾਈ ਤੇ ਉਸ ਦੇ ਵਿੱਚ ਪਾ ਦੇਣਾ ਇੱਕ ਕੱਪ ਜਾਂ ਇੱਕ ਕੌਲੀ ਦੇ ਕਰੀਬ ਨਮਕ। ਜਦ ਨਮਕ ਗਰਮ ਹੋ ਜਾਵੇ ਤੇ ਇਸ ਦੇ ਵਿੱਚ ਪੂਪਲੇ ਜਾਂ ਚਿਕੜੀਆਂ ਜੋ ਵੀ ਤੁਸੀਂ ਬੋਲਦੇ ਹੋ ਉਹ ਪਾ ਦੇਣੀਆਂ ਨੇ। ਦੇਖੋ ਦੋਸਤੋ, ਕਿੰਨੀਆਂ ਵਧੀਆ ਫੁੱਲ ਕੇ ਵਧੀਆ ਬਣ ਗਈਆਂ ਨੇ। ਤੇ ਹੁਣ ਤੁਹਾਨੂੰ ਪੋਹਾ ਵੀ ਵਿੱਚ ਹੀ ਬਣਾ ਕੇ ਦਿਖਾਉਣੇ ਆ ਇਸੇ ਨਮਕ ਦੇ ਵਿੱਚ ਹੀ। ਲਓ ਦੋਸਤੋ, ਦੇਖੋ ਪੋਹਾ ਵੀ ਵਧੀਆ ਆਪਣਾ ਰੈੱਡ ਹੋ ਗਿਆ ਏ। ਤੇ ਦੋਸਤੋ ਇਸ ਦੇ ਵਿੱਚ ਤੁਸੀਂ ਗੋਲ ਗੱਪੇ ਵੀ ਬਣਾ ਸਕਦੇ ਹੋ। ਦੇਖੋ ਹੁਣ ਤੁਹਾਨੂੰ ਗੋਲ ਗੱਪੇ ਵੀ ਬਣਾ ਕੇ ਦਿਖਾਉਣੇ ਆ ਵਧੀਆ ਪੂਰੇ, ਜਿਵੇਂ ਆਪਣੇ ਮਾਰਕੀਟ ਵਾਲੇ ਗੋਲ ਗੱਪੇ ਹੁੰਦੇ ਉਸੇ ਤਰ੍ਹਾਂ ਦੇ ਹੀ ਗੋਲ ਗੱਪੇ ਬਣਨਗੇ। ਤੇ ਦੋਸਤੋ ਇਹ ਨਮਕ ਤੁਸੀਂ ਇਹ ਨਹੀਂ ਵੀ ਇੱਕ ਵਾਰੀ ਵਰਤ ਕੇ ਸੁੱਟ ਦੇਣਾ, ਇਸ ਨਮਕ ਨੂੰ ਤੁਸੀਂ ਬਹੁਤ ਟਾਈਮ ਤੱਕ ਵਰਤ ਸਕਦੇ ਹੋ। ਆਪਾਂ ਨੂੰ ਹੁੰਦਾ ਕਿ ਆਪਾਂ ਨੂੰ ਤੇਲ ਵਿੱਚ ਬਣੀਆਂ ਚੀਜ਼ਾਂ ਪਚਦੀਆਂ ਨਹੀਂ ਜਾਂ ਆਪਾਂ ਨੂੰ ਗੈਸ ਤੇਜ਼ਾਬ ਵੱਧ ਬਣਦਾ ਹੈ, ਤੇ ਦੋਸਤੋ ਤੁਸੀਂ ਇਸ ਤਰ੍ਹਾਂ ਤੇਲ ਤੋਂ ਬਣੀ ਹੋਈ ਚੀਜ਼ ਤੋਂ ਜੇ ਪਰਹੇਜ਼ ਕਰਦੇ ਹੋ ਤਾਂ ਇਸ ਤਰ੍ਹਾਂ ਤੁਸੀਂ ਨਮਕ ਵਿੱਚ ਚੀਜ਼ ਕੋਈ ਵੀ ਬਣਾ ਸਕਦੇ ਹੋ। ਤੇ ਦੋਸਤੋ ਇਹ ਟ੍ਰਿਕ ਕਿਵੇਂ ਦੀ ਲੱਗੀ ਇਹ ਵੀ ਕਮੈਂਟ ਕਰਕੇ ਦੱਸਿਓ ਜੀ, ਤੇ ਅਜਿਹੀਆਂ ਵੀਡੀਓ ਦੇਖਣ ਲਈ ਸਾਡੇ ਪੇਜ ਨੂੰ ਫੋਲੋ ਕਰੋ ਜੀ। ਧੰਨਵਾਦ ਜੀ।